ਇਧਰਲੇ ਪਾਸੇ ਤੇ ਦੂਜੇ ਪਾਸੇ ਲਾਹੌਰੀ ਮੱਲ ਹੈ ਮੇਰੇ ਮਿੱਤਰੋ, ਇਹ ਮਾਝੇ ਵਾਲਾ ਭਾਊ ਹੈ। ਹੁਣ ਵੇਖਾਂਗੇ ਵੀ ਮੈਦਾਨ ਦੇ ਵਿੱਚ ਰਾਣਾ ਲਾਹੌਰੀ ਮੱਲ ਦੀ ਧਰਤੀ ਦਾ ਮੇਰੇ ਵੀਰੋ।
ਕਰਦੇ ਆ ਗੋਲਡਨ ਸਪਾਂਸਰ ਨੇ। ਲਓ ਸਾਹਮਣੇ ਕਹਿੰਦੇ ਅਮਿਤ ਨੇ ਕਬੱਡੀ ਪਾਈ ਹੈ। ਹਰਿਆਣੇ ਕਾ ਸ਼ੋਰਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਜਾਫੀ ਤਿਆਰ ਬਰ ਤਿਆਰ, ਕੌਣ ਬੱਲੇ ਬੱਲੇ ਕਰਾਵੇਗਾ? ਇਹ ਚੜੀ ਜਵਾਨੀ ਤੇ ਚੰਨ ਚੜਿਆ, ਕਦੇ ਨਹੀਂ ਗੁੱਝੇ ਰਹਿੰਦੇ, ਹੁਸਨ ਹੱਟਾਂ ਤੇ ਮੁੱਲ ਨਹੀਂ ਮਿਲਦਾ, ਇਹ ਦੁਨੀਆ ਵਾਲੇ ਕਹਿੰਦੇ। ਲਓ ਸਾਹਮਣੇ ਕਹਿੰਦੇ
ਆਓ ਬੱਲੇ ਬੱਲੇ ਕਰਵਾ ਗਿਆ ਇੰਦਰਪਾਲ ਕਹਿੰਦਾ ਰਾਜਾ ਹੀਰਾ ਤੇ ਨਾਲ ਕਹਿੰਦੇ ਤਖਤੂਪੁਰਾ ਪਿੰਡ ਹੈ ਸ਼ੇਰੇ ਦਾ। ਤੇ ਤੇਲੂ ਭੱਟੀ ਕਹਿੰਦਾ ਹੈ ਵੀ ਕੱਲ ਦਾ ਮੇਲਾ ਜਿਹੜਾ ਹੈ, ਉਹ ਪੰਜਾਬ ਦੀ ਧਰਤੀ ਹੋਵੇਗੀ, ਗੜ੍ਹ ਪਧਾੜਾ ਪਿੰਡ ਹੋਵੇਗਾ। ਗਿਆਰਾਂ ਤਰੀਕ ਨੂੰ ਕਹਿੰਦੇ ਗੜ੍ਹ ਪਧਾੜੇ ਪਿੰਡ ਦੇ ਵਿੱਚ ਉਹ ਤੇਲੂ ਵੀਰ ਦੇ ਪਿੰਡ ਪੜਾਕੇ ਪੈਣਗੇ। ਜਿਹੜੇ ਉੱਥੇ ਨੇ ਉਹ ਪਹੁੰਚਿਓ ਜ਼ਰੂਰ, ਜਿਹੜੇ ਇੱਥੇ ਉਹ ਲਾਈਵ ਦੇਖਿਓ। ਇਹ ਪਰ ਕਹਿੰਦੇ ਲਾਹੌਰੀ ਮੱਲ ਵਾਲਾ,
ਆਓ ਕਹਿੰਦੇ ਲਾਹੌਰੀ ਮੱਲ ਵਾਲਾ ਬੱਲੇ ਬੱਲੇ ਕਰਾ ਗਿਆ, ਪੱਟ ਤੇ ਥਾਪੀ।
ਕਬੱਡੀ ਪਾ ਰਿਹਾ, ਪਹਿਲਾਂ ਮਲੇਸ਼ੀਆ ਖੇਡਿਆ, ਹੁਣ ਕਹਿੰਦੇ ਦੂਜੀ ਵਾਰੀ ਆ ਗਿਆ ਨਿਊਜ਼ੀਲੈਂਡ। ਇਹ ਪਰ ਕਹਿੰਦੇ ਬੜਿੰਗ ਵਾਲ ਪੈ ਗਿਆ ਲਾਹੌਰੀ ਮੱਲ ਪਿੰਡਾ ਰਾਣੇ ਦਾ। ਇਹ ਕੰਡਿਆਲੀ ਤਾਰ ਦੇ ਨੇੜਿਓਂ ਆਇਆ। ਇੱਕ ਪਾਸੇ ਪਾਕਿਸਤਾਨ ਹੈ, ਦੂਜੇ ਪਾਸੇ ਪੰਜਾਬ ਹੈ, ਇੱਕ ਪਾਸੇ ਬਾਬੇ ਨਾਨਕ ਦੇ ਖੇਤ ਹੈ, ਦੂਜੇ ਪਾਸੇ ਹਰਿਮੰਦਰ ਸਾਹਿਬ ਹੈ, ਇੱਕ ਪਾਸੇ ਲਾਹੌਰ ਹੈ। ਵਾਹ ਓਏ ਗੱਭਰੂ ਹੈ ਇਹ ਰਾਣਾ ਲਾਹੌਰੀ ਮੱਲ ਵਾਲਾ।
ਬੋਲੀਆਂ ਦੇ ਵਿੱਚ ਗੱਲਾਂ ਕਰਦੇ ਹੁੰਦੇ ਆ ਵੀ ਹੜਵੇ ਬਾਬਲਾ ਹੜਵੇ, ਮੇਰਾ ਮਾਝੇ ਸਾਕ ਨਾ ਕਰਵੇ, ਉੱਥੋਂ ਦੇ ਜੱਟ ਅਲਬ ਸੁਣੀ ਦੇ ਊਠਾਂ ਨੂੰ ਪਾਉਂਦੇ ਖਲਵੇ, ਖਲ ਤਾਂ ਮੈਥੋਂ ਭਾਰੀ ਹੋਣੀ ਕਮਲੀ ਦੇਣਗੇ ਕਰਵੇ, ਮੇਰਾ ਉੱਡੇ ਡੋਰੀਆ ਮਹਿਲਾਂ ਵਾਲੇ ਘਰ ਵੇ। ਲੋਕ ਬੋਲੀਆਂ 'ਚ ਕਦੇ ਮਾਝੇ ਦੀਆਂ ਗੱਲਾਂ।
ਰਾਜਾ ਹੀਰਾ ਤੇ ਨਾਲ ਕਹਿੰਦੇ ਤਖਤੂਪੁਰਾ ਪਿੰਡ ਹੈ ਸ਼ੇਰੇ ਦਾ। ਤੇ ਤੇਲੂ ਭੱਟੀ ਕਹਿੰਦਾ ਹੈ ਵੀ ਕੱਲ ਦਾ ਮੇਲਾ ਜਿਹੜਾ ਹੈ, ਉਹ ਪੰਜਾਬ ਦੀ ਧਰਤੀ ਹੋਵੇਗੀ, ਗੜ੍ਹ ਪਧਾੜਾ ਪਿੰਡ ਹੋਵੇਗਾ। ਗਿਆਰਾਂ ਤਰੀਕ ਨੂੰ ਕਹਿੰਦੇ ਗੜ੍ਹ ਪਧਾੜੇ ਪਿੰਡ ਦੇ ਵਿੱਚ ਉਹ ਤੇਲੂ ਵੀਰ ਦੇ ਪਿੰਡ ਪੜਾਕੇ ਪੈਣਗੇ। ਜਿਹੜੇ ਉੱਥੇ ਨੇ ਉਹ ਪਹੁੰਚਿਓ ਜ਼ਰੂਰ, ਜਿਹੜੇ ਇੱਥੇ ਉਹ ਲਾਈਵ ਦੇਖਿਓ। ਇਹ ਪਰ ਕਹਿੰਦੇ ਲਾਹੌਰੀ ਮੱਲ ਵਾਲਾ,
ਆਓ ਕਹਿੰਦੇ ਲਾਹੌਰੀ ਮੱਲ ਵਾਲਾ ਬੱਲੇ ਬੱਲੇ ਕਰਾ ਗਿਆ, ਪੱਟ ਤੇ ਥਾਪੀ।
ਲਾੜ ਦੀਆਂ ਗੱਲਾਂ ਹੁੰਦੀਆਂ ਔਰ ਗੱਲਾਂ ਕਹਿੰਦੇ ਵੀ ਖੇਡ ਮੈਦਾਨ ਦੇ ਵਿੱਚ ਚਾਰ ਖਿਡਾਰੀਆਂ ਤੇ ਬੋਲਿਓ ਧਾਵੇ ਨੂੰ ਹੁਣ ਠੱਲ ਕੌਣ ਪਾਵੇਗਾ? ਇੱਕ ਪਾਸੇ ਕਹਿੰਦੇ ਮੁੰਡਾ ਆਓ ਲਾਹੌਰੀ ਮੱਲ ਵਾਲਾ ਕਹਿੰਦੇ ਰਾਣਾ ਲੱਗਿਆ ਹੋਇਆ। ਆਹ ਮੁੰਡਾ ਵੀ ਮਾਝੇ ਤੋਂ ਚੱਲ ਕੇ ਆਇਆ ਮੇਰੇ ਵੀਰੋ। ਲਓ ਪੁੱਠੀ ਕੈਂਚੀ ਆਪਣੇ ਅਸਲੀ ਦੰਦ ਚੀਨ ਦੀ ਕੰਧ ਵਰਗੀ ਮਜ਼ਬੂਤੀ ਨਾਲ, ਜਦ ਪੈ ਜੇ ਪੁੱਠੀ ਕੈਂਚੀ ਐਸੀ ਗੱਲ ਕਸੂਤੀ ਨਾ। ਵਾਹ ਉਹ ਗੱਭਰੂਆ ਨਹੀਂ ਰੀਸ ਹੈ।
ਦੇ ਭੁੱਟੋ ਵਰਗੇ ਬੱਬੂ ਵਰਗੇ ਖੇਡੇ ਉਹਨਾਂ ਟਾਈਮਾਂ ਦੇ ਵਿੱਚ ਕਹਿੰਦੇ ਜੱਟੀ ਦੇ ਲਈ ਕਾਲਾ ਖੇਡਿਆ ਤੇ ਜੱਟੀ ਦੇ ਵਿੱਚ ਪਿੰਦਰ ਖੇਡਿਆ। ਆ ਕਹਿੰਦੇ ਜੱਟੀ ਵਾਲੇ ਕਾਲੇ ਦਾ ਭਤੀਜਾ, ਇਹ ਪਿੰਦਰ ਦਾ ਬੇਟਾ ਹੈ।
ਹੈਪੀ ਹੋਣੀ ਕਹਿੰਦੇ ਵੀ ਪੰਜ ਸੌ ਦੇਣਾ ਹੈ। ਆਓ ਗੱਲਾਂ ਟਿਕਾਣੇ ਬੋਲ ਵੀਰ ਦੇ।
ਲਓ ਸਾਹਮਣੇ ਰਕੇਸ਼ ਨੇ ਕਬੱਡੀ ਪਾਈ ਹੈ, ਰਕੇਸ਼ ਨੇ ਕਬੱਡੀ ਪਾਈ ਹੈ ਤੇ ਆਓ ਸਾਹਮਣੇ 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 ਰਾਣਾ ਕਹਿੰਦੇ ਲਾਹੌਰੀ ਮੱਲ ਵਾਲਾ ਬੱਲੇ ਬੱਲੇ ਕਰਾ ਗਿਆ। ਇਹ ਕਰਦੇ ਆ ਗੋਲਡਨ ਸਪਾਂਸਰ ਨੇ। ਲਓ ਸਾਹਮਣੇ ਕਹਿੰਦੇ ਅਮਿਤ ਨੇ ਕਬੱਡੀ ਪਾਈ ਹੈ। ਹਰਿਆਣੇ ਕਾ ਸ਼ੋਰਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਜਾਫੀ ਤਿਆਰ ਬਰ ਤਿਆਰ, ਕੌਣ ਬੱਲੇ ਬੱਲੇ ਕਰਾਵੇਗਾ? ਇਹ ਚੜੀ ਜਵਾਨੀ ਤੇ ਚੰਨ ਚੜਿਆ, ਕਦੇ ਨਹੀਂ ਗੁੱਝੇ ਰਹਿੰਦੇ, ਹੁਸਨ ਹੱਟਾਂ ਤੇ ਮੁੱਲ ਨਹੀਂ ਮਿਲਦਾ, ਇਹ ਦੁਨੀਆ ਵਾਲੇ ਕਹਿੰਦੇ। ਲਓ ਸਾਹਮਣੇ ਕਹਿੰਦੇ
ਆਓ ਬੱਲੇ ਬੱਲੇ ਕਰਵਾ ਗਿਆ ਇੰਦਰਪਾਲ, ਕਹਿੰਦਾ ਵੀ ਹੋਣੀ ਹੈ। ਆਓ ਦਿਲੋਂ ਦੁਆਵਾਂ ਸਭ ਲਈ ਹੈ ਤੇ ਤਿੰਨ ਤਰੀਕ ਭੱਜੀ ਆਉਂਦੀ ਆ ਬਾਟਾ ਬਾਈ ਦੀ। ਆਓ ਮਨਦੀਪ ਬਾਈ ਕਹਿੰਦਾ ਸੁਨੇਹਾ ਦੇ ਦਿਓ, ਬਰੇਬਰ ਕਹਿੰਦੇ ਮੁੰਡਾ ਸਰਪੰਚਾਂ ਦਾ, ਇਹ ਬਿੱਲਾ ਸਰਪੰਚਾ ਮੇਰੇ ਮਿੱਤਰੋ, ਰਾਣਿਆ ਭੇਤੀ ਲੱਗਦਾ।
ਓਏ।
ਆਤੀ ਹੈ। ਆਓ ਗੁਰਲਾਲ ਕਹਿੰਦੇ ਕਿ ਤਗੜਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ।
ਕਰਤਾਰਪੁਰ ਸਾਹਿਬ ਦਾ ਇਲਾਕਾ, ਬਿਆਸ ਦਾ ਇਲਾਕਾ ਮੇਰੇ ਵੀਰੋ। ਆਓ ਦੇਖਾਂਗੇ ਵੀ ਇਧਰਲੇ ਪਾਸੇ ਤੇ ਦੂਜੇ ਪਾਸੇ ਲਾਹੌਰੀ ਮੱਲ ਹੈ ਮੇਰੇ ਮਿੱਤਰੋ, ਇਹ ਮਾਝੇ ਵਾਲਾ ਭਾਊ ਹੈ। ਹੁਣ ਵੇਖਾਂਗੇ ਵੀ ਮੈਦਾਨ ਦੇ ਵਿੱਚ ਰਾਣਾ ਲਾਹੌਰੀ ਮੱਲ ਦੀ ਧਰਤੀ ਦਾ ਮੇਰੇ ਵੀਰੋ ਪੁੱਠੀ ਕੈਂਚੀ ਪਾ ਕੇ ਤਕੜਾ ਨੰਬਰ ਆਪਣੀ ਟੀਮ ਦੇ ਖਾਤੇ ਵਿੱਚ ਜੋੜਦਾ ਹੈ। ਖੇਡ ਕਬੱਡੀ ਹੈ, ਦੁਨੀਆ ਦੇ ਉੱਪਰ ਮਕਬੂਲ ਹੈ, ਨਿਊਜ਼ੀਲੈਂਡ ਕਬੱਡੀ ਫੈਡਰੇਸ਼ਨ ਦਾ।
ਆਇਆ ਮੈਟਰੋ ਦੇ ਕਹਿੰਦੇ ਚਾਰ ਖਿਡਾਰੀ ਤਿਆਰ ਨੇ। ਸਰਦਾਰ ਕਾਬਲ ਸਿੰਘ ਅਟਵਾਲ ਦਾ ਪਰਿਵਾਰ, ਜਿਨ੍ਹਾਂ ਦੀ ਵੱਡੀ ਦੇਣ ਹੈ ਕਹਿੰਦੇ ਇਸ ਕਹਿੰਦੇ ਵੀ ਸਪੋਰਟਸ ਕਲੱਬ ਨੂੰ ਮੇਰੇ ਮਿੱਤਰੋ। ਇੰਡੋ ਸਪਾਈਸ ਵਰਲਡ ਦੇ ਮਾਲਕ ਤੀਰਥ ਸਿੰਘ ਜੀ ਅਟਵਾਲ, ਗੁਰਦੀਪ ਸਿੰਘ ਜੀ।
ਕਬੱਡੀ ਹੈ, ਕਬੱਡੀ ਕਰਕੇ ਤੇ ਆਪਾਂ ਬੈਂਡਾਂ ਤੋਂ ਬਿਨਾਂ ਇੱਥੇ ਬੈਠੇ ਆ, ਨਹੀਂ ਤੇ ਕੌਣ ਕਿਹਨੂੰ ਪੁੱਛਦਾ ਹੈ। ਜਿਉਂਦੇ ਵਸਦੇ ਰਹਿਣ ਇੱਥੋਂ ਦੇ ਲੋਕ ਜਿਹੜੇ ਕਬੱਡੀ ਨੂੰ ਪਿਆਰ ਕਰਦੇ ਆ। ਮੈਂ ਤੇ ਕਹਿੰਦੇ ਆ ਕਿ ਸਾਰਿਆਂ ਦਾ ਧੰਨਵਾਦ ਕਰਦੇ ਆ, ਕਿਉਂਕਿ ਤੁਹਾਡੇ ਸਾਰਿਆਂ ਕਰਕੇ ਆ ਸੋਹਣੇ ਸੋਹਣੇ ਮੁਲਕ ਘੁੰਮ ਜਾਈਦਾ। ਆ ਸੋਹਣੇ ਸੋਹਣੇ ਮੁਲਕ ਤੁਹਾਡੇ ਸਾਰਿਆਂ ਕਰਕੇ, ਤੁਹਾਡੇ ਪਿਆਰ ਕਰਕੇ।
ਪਿੰਡ ਹੈ ਤੇ ਪਾਲਾ ਨਾਮ ਆ ਮੁੰਡੇ ਦਾ। ਆਓ ਦੇਖਾਂਗੇ ਵੀ ਸਾਵਲਾ ਜਿਹਾ ਰੰਗ ਹੈ ਤੇ ਖੇਡ ਖੇਡ ਕੇ ਕਬੱਡੀ ਮੁੰਡੇ ਨੇ ਆਓ ਕਹਿੰਦੇ ਗਰੀਬੀ ਘਰੋਂ ਧੱਕੇ ਮਾਰ ਮਾਰ ਬਾਹਰ ਕੱਢੀ ਹੈ। ਇਹ ਘਲੋਟੀ ਵਾਲਾ ਕਹਿੰਦੇ ਪਾਲਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਅਮੈਂਟਨ ਯੂਥ ਦੀ ਟੀਮ ਖੇਡਦੀ ਹੈ ਔਰ ਉਧਰਲੇ ਪਾਸੇ ਆ ਲਾਹੌਰੀ ਮੱਲ ਦਾ ਕਹਿੰਦੇ ਰਾਣਾ ਹੈ, ਇਸ ਵੇਲੇ ਪੁੱਠੀ ਪਾ ਗਿਆ ਹੈ। ਆਓ ਮੁੰਡੇ ਕਮਾਲ ਕਰ ਗਿਆ ਹੈ। ਔਰ ਦੇਖਾਂਗੇ ਵੀ ਹੈਰੀ ਰਾਣੇ ਹੋਣਾਂ ਦੀ ਕਹਿੰਦੇ ਵੱਡੀ ਟੀਮ ਹੈ, ਇਹ ਚਰਚੇ ਆ ਮੁੰਡੇ।
ਲਹਿਰਾਂ ਇਹ ਝਨਾਬ ਦੀਆਂ ਕਿ ਬੜੀਆਂ ਉੱਚੀਆਂ ਰਾਹਾਂ ਨੇ ਸਤਿੰਦਰ ਤੋਂ ਸਰਤਾਜ ਦੀਆਂ, ਕਿ ਬੜੀਆਂ ਉੱਚੀਆਂ ਰਾਹਾਂ ਨੇ ਸਤਿੰਦਰ ਤੋਂ ਸਰਤਾਜ ਦੀਆਂ। ਲਓ ਚੱਕਰ ਵਾਲਾ ਬਿੱਲਾ ਖੇਡ ਗਰਾਊਂਡ ਦੇ ਅੰਦਰ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਯੂਨਾਈਟਿਡ ਕਲੱਬ ਦੀ ਟੀਮ ਹੈ, ਵੱਡੀ ਟੀਮ ਬਣੀ ਹੈ। ਲਓ ਸਾਹਮਣੇ ਹੈਪੀ ਸਬਰਾ ਹੈ ਤੇ ਖੇਡ ਗਰਾਊਂਡ ਦੇ ਅੰਦਰ ਔਰ ਟੱਕਰ ਮੇਰੇ ਵੀਰੋ ਇਹ ਰਾਣਾ ਲਾਹੌਰੀ ਮੱਲ ਵਾਲਾ, ਦੁਨੀਆ ਦਾ ਵੱਡਾ ਮੱਲ, ਲੱਗੀ ਹੋਈ ਕੈਂਚੀ ਹੈ, ਲੱਗਿਆ ਹੋਇਆ ਜ਼ੋਰ, ਪਰ ਚੱਕਰ ਵਾਲਾ ਬਿੱਲਾ ਮੇਰੇ ਵੀਰੋ ਕਰਦਾ ਹੋਇਆ ਕੋਸ਼ਿਸ਼, ਪਰ ਵਾਹ ਇਧਰਲੇ ਪਾਸੇ ਲਾਹੌਰੀ ਮੱਲ ਵਾਲਾ।
ਵਾਕਈ ਵਾਕਈ ਕਹਿੰਦੇ ਆਓ ਰਾਣੇ ਨੇ ਰਾਣੇ ਨੇ ਕਹਿੰਦੇ ਹੌਸਲਾ ਦਿੱਤਾ, ਥਾਪੀ ਦਿੱਤੀ ਹੈ ਮੁੰਡੇ ਨੂੰ। ਆਓ।